ਕੋਟਕਪੂਰਾ ਦੇ ਮੋਗਾ ਰੋਡ ਤੇ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦੋਂ ਕਿ ਉਸ ਦੇ ਪਿੱਛੇ ਬੈਠਾ ਉਸ ਦਾ ਦੋਸਤ ਜ਼ਖਮੀ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜਤਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਲੁਧਿਆਣਾ ਆਪਣੇ ਦੋਸਤ ਜਗਜੀਤ ਸਿੰਘ ਨਾਲ ਕੋਟਕਪੂਰਾ ਤੋਂ ਵਾਪਸ ਲੁਧਿਆਣੇ ਜਾ ਰਿਹਾ ਸੀ ਕਿ ਇਸ ਦੌਰਾਨ ਜਦ ਉਹ ਮੋਗਾ ਰੋਡ ਤੇ ਤਿਰਕੋਣੀ ਤੋਂ ਥੋੜਾ ਅੱਗੇ ਧਰਮਕੰਡੇ ਦੇ ਨਜ਼ਦੀਕ ਪੁੱਜੇ ਤਾਂ ਹਾਦਸਾ ਵਾਪਰ ਗਿਆ ਅਤੇ ਇਸ ਹਾਦਸੇ ਵਿੱਚ ਜਤਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਸਰ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਢਾ ਆਂਦਾ ਏ, ਉਹ ਕੰਢੇ ਦੇ ਵਿਚਕਾਰ ਇੱਕ ਗਲੀ ਆ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ, ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਘਿਸਰਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜਿਹੜੀ ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਮ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ। ਪਰਿਵਾਰ ਗਰੀਬ, 27 ਸਾਲ ਦਾ ਮੁੰਡਾ ਸੀ, 27 28 ਸਾਲ ਦਾ। ਇੱਕ ਉਹਦੀ 4 ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ 1.5 ਸਾਲ ਦਾ।